ਭਾਰਤ ਤੇ ਪਾਕਿਸਤਾਨ ਵਿਚਕਾਰ ਸੀਜ਼ਫਾਇਰ ਤੋਂ ਬਾਅਦ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਦਾ ਦੂਜਾ ਬਿਆਨ ਆਇਆ। ਉਹਨਾਂ ਕਿਹਾ ਕਿ ਸੰਘਰਸ਼ ਵਿੱਚ ਲੱਖਾਂ ਲੋਕ ਮਾਰੇ ਜਾ ਸਕਦੇ ਸਨ। ਇਹ ਉਹਨਾਂ ਨੇ ਮੁੜ ਤੋਂ ਇੱਕ ਟਵੀਟ ਕੀਤਾ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਚੱਲ ਰਹੇ ਸੰਘਰਸ਼ ਦੇ ਦੌਰਾਨ ਲੱਖਾਂ ਲੋਕ ਮਾਰੇ ਜਾ ਸਕਦੇ ਸੀ। ਟਰੰਪ ਨੇ ਟਰੁੱਥ ਸੋਸ਼ਲ ਤੇ ਪੋਸਟ ਕਰਦੇ ਹੋਏ ਲਿਖਿਆ ਕਿ ਮੈਨੂੰ ਦੋਨਾਂ ਦੇਸ਼ਾਂ ਦੇ ਮਜ਼ਬੂਤ ਅਗਵਾਈ ਤੇ ਗਰਵ ਹੈ, ਉਹਨਾਂ ਦੇ ਕੋਲ ਸਮਝ ਸਮਝਣ ਦੀ ਇੱਕ ਬੁੱਧੀ ਹੈ। ਟਰੰਪ ਨੇ ਐਲਾਨ ਕੀਤਾ ਕਿ ਉਹ ਦੋਨਾਂ ਦੇਸ਼ਾਂ ਦੇ ਨਾਲ ਮਿਲ ਕੇ ਵਪਾਰ ਵੀ ਅੱਗੇ ਵਧਾਉਣ ਵਾਲੇ ਨੇ। ਇਸ ਤੋਂ ਪਹਿਲਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਵਾਜ shehbaz sharif ਨੇ ਸ਼ਨੀਵਾਰ ਨੂੰ ਐਲਾਨ ਕੀਤਾ ਸੀ ਕਿ ਦੇਸ਼ ਵਿੱਚ ਯੌਮ ਤਸ਼ੱਕਰ ਮਨਾਇਆ ਜਾਏਗਾ। ਉਹਨਾਂ ਇਹ ਵੀ ਇਲਜ਼ਾਮ ਲਗਾਏ ਕਿ ਭਾਰਤ ਵੱਲੋਂ ਕੀਤੇ ਗਏ ਹਮਲੇ ਦੇ ਜਵਾਬ ਵਿੱਚ ਪਾਕਿਸਤਾਨ ਦੀ ਕਾਰਵਾਈ ਤੇ ਆਪਰੇਸ਼ਨ ਬੁਨਿਆਨ ਉਲ ਮਰਸੂਮ ਦੀ ਸਫਲਤਾ ਤੋਂ ਬਾਅਦ ਇਹ ਦਿਨ ਮਨਾਇਆ ਜਾਵੇਗਾ। ਐਸੋਸੀਏਟ ਪ੍ਰੈਸ ਆਫ ਪਾਕਿਸਤਾਨ ਦੀ ਤਰਫੋਂ ਦਿੱਤੇ ਗਏ ਜਾਣਕਾਰੀ ਮੁਤਾਬਕ ਪੀਐਮਓ ਤੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਕਿ ਇਹ ਦਿਨ ਅੱਲਾ ਦਾ ਸ਼ੁਕਰੀਆ ਅਦਾ ਕਰਨਾ, ਸੈਨਾ ਨੂੰ ਸਲਾਮ ਕਰਨ ਅਤੇ ਦੇਸ਼ ਦੀ ਏਕਤਾ ਦੀ ਸਰਾਹਨਾ ਦੇ ਤੌਰ ਤੇ ਮਨਾਇਆ ਜਾਵੇਗਾ। ਇਸ ਤੋਂ ਪਹਿਲਾਂ ਸ਼ਨੀਵਾਰ ਸ਼ਾਮ ਪੰਜ ਵਜੇ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ ਹੋਇਆ ਸੀ। ਇਸ ਤੋਂ ਤਿੰਨ ਘੰਟੇ ਬਾਅਦ ਹੀ ਪਾਕਿਸਤਾਨ ਨੇ ਦਾਅਵਾ ਕੀਤਾ ਕਿ ਭਾਰਤ ਨੇ ਸੀਜ਼ਫਾਇਰ ਦਾ ਉਲੰਘਣਾ ਕੀਤੀ ਆ। ਪਾਕਿਸਤਾਨ ਨੇ ਕਿਹਾ ਕਿ ਪੇਸ਼ਾਵਰ ਪਿਸ਼ਾਵਰ ਏਅਰਪੋਰਟ ਦੇ ਕੋਲ ਏਅਰ ਡਿਫੈਂਸ ਸਿਸਟਮ ਨੇ ਭਾਰਤੀ ਡਰੋਨ ਨੂੰ ਮਾਰ ਸੁੱਟਿਆ। ਸੀਜ਼ਫਾਇਰ ਤੋਂ ਬਾਅਦ ਪਾਕਿਸਤਾਨ ਦੇ ਲੋਕਾਂ ਵਿੱਚ ਆਤਿਸ਼ਬਾਜ਼ੀ ਦੇ ਨਾਲ ਵੀ ਜਸ਼ਨ ਮਨਾਏ ਗਏ ਨੇ। ਉਧਰ ਦੋਨਾਂ ਦੇਸ਼ਾਂ ਵਿੱਚ ਸੀਜ਼ਫਾਇਰ ਅਤੇ ਇਸ ਤੋਂ ਪਹਿਲਾਂ ਜਾਰੀ ਤਣਾਅ ਦੇ ਬਾਰੇ ਜਿਹੜੀ ਆ ਉਹ ਵੀ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਪਾਕਿਸਤਾਨ ਵਿੱਚ ਸੀਜ਼ਫਾਇਰ ਤੋਂ ਬਾਅਦ ਲੋਕਾਂ ਨੇ ਜਸ਼ਨ ਮਨਾਇਆ। ਸ਼ਨੀਵਾਰ ਨੂੰ ਭਾਰਤ ਅਤੇ ਪਾਕਿਸਤਾਨ ਵਿਚਕਾਰ ਸੀਜ਼ਫਾਇਰ ਲਾਉਣ ਤੋਂ ਬਾਅਦ ਪਾਕਿਸਤਾਨ ਵਿੱਚ ਜਸ਼ਨ ਦੇ ਦੌਰ ਵੀ ਸ਼ੁਰੂ ਹੋਏ ਸੀ। ਸੀਜ਼ਫਾਇਰ ਲਾਉਣ ਤੋਂ ਬਾਅਦ ਸਿੰਧ ਪ੍ਰਾਂਤ ਦੇ ਹੈਦਰਾਬਾਦ ਵਿੱਚ ਜਸ਼ਨ ਮਨਾਉਂਦੇ ਪਾਕਿਸਤਾਨੀ ਨਾਗਰਿਕ ਦਿਖੇ ਨੇ। ਐਲਾਨ ਤੋਂ ਬਾਅਦ ਜਿਹੜੇ ਨੇ ਲੋਕਾਂ ਨੇ ਉੱਥੇ ਪਟਾਕੇ ਚਲਾਏ। ਉਧਰ ਬਾਈ ਮਿੰਟ ਪਹਿਲਾਂ ਡੋਨਲਡ ਟਰੰਪ ਦਾ ਇੱਕ ਫਿਰ ਟਵੀਟ ਆਇਆ, ਜਿਹਦੇ 'ਚ ਉਹਨੇ ਕਿਹਾ ਕਿ ਭਾਰਤ ਅਤੇ ਪਾਕਿਸਤਾਨ ਵਿਚਕਾਰ ਸੀਜ਼ਫਾਇਰ ਤੋਂ ਬਾਅਦ ਇੱਕ ਵਾਰ ਫਿਰ ਬਿਆਨ ਉਹਨਾਂ ਦਿੱਤਾ। ਉਹਨਾਂ ਇਸ ਫੈਸਲੇ ਲਈ ਦੋਨਾਂ ਦੇਸ਼ਾਂ ਦੇ ਲੀਡਰਾਂ ਦੀ ਤਾਰੀਫ ਕੀਤੀ, ਨਾਲ ਹੀ ਕਿਹਾ ਕਿ ਜੇ ਸੰਘਰਸ਼ ਚੱਲਦਾ ਰਹਿੰਦਾ ਤੇ ਦੋਨਾਂ ਮੁਲਕਾਂ ਦੇ ਲੱਖਾਂ ਲੋਕ ਮਾਰੇ ਜਾ ਸਕਦੇ। ਉਧਰ ਭਾਰਤ ਨੇ ਚਨਾਬ ਨਦੀ ਤੋਂ ਪਾਣੀ ਛੱਡ ਦਿੱਤਾ। ਭਾਰਤ ਨੇ ਚਨਾਬ ਨਦੀ ਤੇ ਬਣੇ ਸਲਾਲ ਡੈਮ ਤੋਂ ਗੇਟ ਖੋਲ੍ਹ ਕੇ ਪਾਣੀ ਛੱਡ ਦਿੱਤਾ। ਉਧਰ ਪਾਕਿਸਤਾਨ ਵਿੱਚ ਸੀਜ਼ਫਾਇਰ ਲਾਉਣ ਤੋਂ ਬਾਅਦ ਜਸ਼ਨ ਮਨਾਇਆ। ਸ਼ਨੀਵਾਰ ਨੂੰ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ ਲਾਉਣ ਤੋਂ ਬਾਅਦ ਪਾਕਿਸਤਾਨ ਦੇ ਕਈ ਏਰੀਆ ਦੇ ਵਿੱਚ ਜਸ਼ਨ ਮਨਾਏ ਗਏ ਨੇ। ਉਧਰ ਕਤਰ ਨੇ ਪਾਕਿਸਤਾਨ ਅਤੇ ਭਾਰਤ ਦੇ ਵਿਚਕਾਰ ਪੂਰਨ ਤੌਰ ਤੇ ਤਤਕਾਲ ਸੀਜ਼ਫਾਇਰ ਸਮਝੌਤੇ ਦਾ ਸਵਾਗਤ ਕੀਤਾ। ਕਤਰ ਨੇ ਇਸ ਸਮਝੌਤੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਯਤਨਾਂ ਦੀ ਵੀ ਸਰਾਹਨਾ ਤੇ ਪ੍ਰਸ਼ੰਸਾ ਕੀਤੀ ਹੈ। ਹਾਲਾਂਕਿ ਪਾਕਿਸਤਾਨ ਨੇ ਦਸ ਮਈ ਨੂੰ ਸੀਜ਼ਫਾਇਰ ਲਾਗੂ ਹੋਣ ਤੋਂ ਬਾਅਦ ਤਿੰਨ ਘੰਟੇ ਬਾਅਦ ਹੀ ਤੋੜ ਦਿੱਤਾ ਹੈ ਤੇ ਭਾਰਤ ਤੇ ਡਰੋਨ ਹਮਲੇ ਕੀਤੇ। ਉਧਰ ਸੰਯੁਕਤ ਰਾਸ਼ਟਰ ਮਹਾਸਭਾ ਯੂ ਐਨ ਜੀ ਏ ਦੇ ਚੇਅਰਮੈਨ ਫਿਲੇਮਨ ਜੌਂਗ ਨੇ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ ਸਮਝੌਤੇ ਦਾ ਸਵਾਗਤ ਕੀਤਾ। ਉਹਨਾਂ ਨੇ ਐਕਸ ਪਰ ਇੱਕ ਪੋਸਟ ਤੇ ਲਿਖਿਆ ਕਿ ਅਸੀਂ ਤਣਾਅ ਘੱਟ ਕਰਨ ਦੀ ਦਿਸ਼ਾ ਵਿੱਚ ਇੱਕ ਸਾਰਥਿਕ ਕਦਮ ਹੈ, ਜੋ ਖੇਤਰੀ ਇਸ ਖਿੱਤੇ ਵਿੱਚ ਸ਼ਾਂਤੀ ਅਤੇ ਸਥਿਰਤਾ ਦੇ ਪ੍ਰਤੀ ਦੋਨਾਂ ਦੇਸ਼ਾਂ ਦੀ ਪ੍ਰਤੀਬੱਧਤਾ ਨੂੰ ਦਿਖਾਉਂਦਾ। ਉਹਨਾਂ ਅੱਗੇ ਕਿਹਾ ਕਿ ਮੈਂ ਦੋਵੇਂ ਦੇਸ਼ਾਂ ਤੋਂ ਅਪੀਲ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਮਤਭੇਦ ਸੁਲਝਾਉਣ, ਸ਼ਾਂਤੀ ਅਤੇ ਸਥਿਰਤਾ ਪ੍ਰਾਪਤ ਕਰਨ ਲਈ ਰਾਜਨੀਤਿਕ ਪ੍ਰਯਾਸ ਅਤੇ ਗੱਲਬਾਤ ਜਾਰੀ ਰੱਖਣ। ਉਧਰ ਪਾਕਿਸਤਾਨ ਵਿੱਚ ਸ਼ਨੀਵਾਰ ਨੂੰ ਫਲਾਈਟ ਸੇਵਾਵਾਂ ਬੁਰੀ ਤਰ੍ਹਾਂ ਜਿਹੜੀਆਂ ਨੇ ਪ੍ਰਭਾਵਿਤ ਰਹੀਆਂ ਨੇ। ਐਤਵਾਰ ਵੀ ਜਿਹੜੀ ਸਥਿਤੀ ਉੱਥੇ ਸਮਾਨਿਆ ਨਹੀਂ ਹੋ ਸਕੀ। ਉਧਰ ਜਾਣਕਾਰੀ ਜੋ ਹੁਣ ਤੱਕ ਖਬਰਾਂ ਸਾਹਮਣੇ ਆ ਰਹੀ ਹੈ ਕਿ ਘੱਟੋ ਘੱਟ ਡੇਢ ਸੌ ਜਿਹੜੀਆਂ ਫਲਾਈਟਸ ਰੱਦ ਕਰ ਦਿੱਤੀਆਂ। ਇਸ ਵਿੱਚ ਕਰਾਚੀ ਏਅਰਪੋਰਟ ਤੋਂ ਪੰਤਾਲੀ, ਲਾਹੌਰ ਤੋਂ ਅਠੱਤੀ, ਇਸਲਾਮਾਬਾਦ ਤੋਂ ਚਾਲੀ ਤੇ ਮੁਲਤਾਨ ਤੋਂ ਦਸ ਤੇ ਪਿਸ਼ਾਵਰ ਤੋਂ ਇੱਕ ਫਲਾਈਟ। ਉਧਰ ਬ੍ਰਿਟਨ ਵਿੱਚ ਪਾਕਿਸਤਾਨ ਦੇ ਹਾਈ ਕਮਿਸ਼ਨਰ ਡਾਕਟਰ ਮੁਹੰਮਦ ਫੈਜ਼ਲ ਨੇ ਉਮੀਦ ਜਤਾਈ ਕਿ ਪਾਕਿਸਤਾਨ ਤੇ ਭਾਰਤ ਦੇ ਵਿਚਕਾਰ ਜੋ ਸੀਜ਼ਫਾਇਰ ਬਣਾ ਰਹੇਗਾ, ਇਸ ਨਾਲ ਖੇਤਰ ਦੇ ਵਿੱਚ ਇਸ ਖਿੱਤੇ ਵਿੱਚ ਸ਼ਾਂਤੀ ਬਣੇ ਰੱਖਣ ਦੀ ਵੀ ਇੱਕ ਰਾਹ ਖੁੱਲੇਗੀ। ਬ੍ਰਿਟਿਸ਼ ਮੀਡੀਆ ਦੇ ਨਾਲ ਗੱਲਬਾਤ ਕਰਦੇ ਡਾਕਟਰ ਫੈਜ਼ਲ ਨੇ ਅਮਰੀਕਾ, ਸਾਊਦੀ ਅਰਬ ਤੇ ਹੋਰ ਮਿੱਤਰ ਦੇਸ਼ਾਂ ਦੀ ਭੂਮਿਕਾ ਦੀ ਪ੍ਰਸ਼ੰਸਾ ਕੀਤੀ ਹੈ, ਜਿਨ੍ਹਾਂ ਨੇ ਇਸ ਸਮਝੌਤੇ ਨੂੰ ਸੰਭਵ ਬਣਾਉਣ ਦੀ ਮਦਦ ਕੀਤੀ। ਉਹਨਾਂ ਜ਼ੋਰ ਦਿੰਦੇ ਹੋਏ ਕਿਹਾ ਕਿ ਦੱਖਣ ਏਸ਼ੀਆ ਵਿੱਚ ਲੰਮੇ ਸਮੇਂ ਤੱਕ ਸ਼ਾਂਤੀ ਕੇਵਲ ਉਦੋਂ ਹੀ ਸੰਭਵ ਹੈ ਜਦੋਂ ਕਸ਼ਮੀਰ ਵਿਵਾਦ ਨੂੰ ਸੰਯੁਕਤ ਰਾਸ਼ਟਰ ਦੇ ਮਤਿਆਂ ਅਤੇ ਕਸ਼ਮੀਰੀ ਜਨਤਾ ਦੀ ਇੱਛਾ ਮੁਤਾਬਕ ਹੱਲ ਕੀਤਾ ਜਾਵੇਗਾ। ਡਾਕਟਰ ਫੈਜ਼ਲ ਨੇ ਕਿਹਾ ਕਿ ਪਾਕਿਸਤਾਨ ਹਮੇਸ਼ਾ ਹੀ ਕਸ਼ਮੀਰੀ ਲੋਕਾਂ ਦੇ ਨਾਲ ਖੜਾ, ਜੋ ਵੀ ਫੈਸਲਾ ਆਪਣੇ ਭਵਿੱਖ ਨੂੰ ਲੈ ਕੇ ਕਰਨਗੇ, ਪਾਕਿਸਤਾਨ ਉਸ ਦਾ ਸਮਰਥਨ ਕਰੇਗਾ। ਉਹਨਾਂ ਨੇ ਦੋਸ਼ ਲਗਾਇਆ, ਭਾਰਤ ਨੇ ਕਦੀ ਵੀ ਸਪਸ਼ਟ ਰੂਪ ਦੇ ਨਾਲ ਨਹੀਂ ਮੰਨਿਆ ਕਿ ਕਸ਼ਮੀਰੀ ਲੋਕ ਵਾਸਤਵ ਵਿੱਚ ਕੀ ਚਾਹੁੰਦੇ ਨੇ। ਉਧਰ ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ shehbaz sharif ਨੇ ਕਿਹਾ ਕਿ ਭਾਰਤ ਨੇ ਹਮਲਾ ਕਰਕੇ ਜੋ ਗਲਤੀ ਕੀਤੀ, ਉਸ ਦਾ ਖਮਿਆਜਾ ਉਸ ਨੂੰ ਜ਼ਰੂਰ ਭੁਗਤਣਾ ਪਵੇਗਾ। ਪਿਛਲੀ ਰਾਤ ਦੁਨੀਆ ਭਰ ਨੇ ਦੇਖਿਆ ਕਿ ਸਾਡੀ ਸੈਨਾ ਨੇ ਆਪਣੇ ਤੋਂ ਕਈ ਗੁਣਾ ਤਾਕਤਵਰ ਦੁਸ਼ਮਣ ਨੂੰ ਗੋਡੇ ਟੇਕਣ ਲਈ ਮਜਬੂਰ ਕੀਤਾ। ਉਹਨਾਂ ਦਾਅਵਾ ਕੀਤਾ ਕਿ ਇਤਿਹਾਸ ਹਮੇਸ਼ਾ ਯਾਦ ਰੱਖੇਗਾ ਕਿ ਪਾਕਿਸਤਾਨ ਦੀ ਸੈਨਾ ਤੇ ਲੜਾਕੂ ਜਹਾਜ਼ਾਂ ਨੇ ਕਿਵੇਂ ਕੁਝ ਹੀ ਘੰਟੇ ਵਿੱਚ ਭਾਰਤ ਸੈਨਾ ਦੀਆਂ ਤੋਪਾਂ ਨੂੰ ਖਾਮੋਸ਼ ਕਰ ਦਿੱਤਾ। shehbaz sharif ਦੀ ਬਾਰਾਂ ਮਿੰਟ ਦੀ ਸਪੀਚ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੰਘਰਸ਼ ਰੁਕਵਾਉਣ ਲਈ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦਾ ਵੀ ਸ਼ੁਕਰੀਆ ਅਦਾ ਕੀਤਾ ਹੈ। ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਸ਼ਨੀਵਾਰ ਨੂੰ ਕਿਹਾ ਕਿ ਪਾਕਿਸਤਾਨ ਅੱਜ ਤੈਅ ਕੀਤੇ ਗਏ ਸੰਘਰਸ਼ ਵਿਰਾਮ ਦਾ ਪਾਲਣ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਕੁਝ ਇਲਾਕਿਆਂ ਵਿੱਚ ਭਾਰਤ ਸੀਜ਼ ਫਾਇਰ ਦਾ ਉਲੰਘਣ ਕਰ ਰਿਹਾ, ਲੇਕਿਨ ਸਾਡੇ ਸੈਨਿਕ ਜ਼ਿੰਮੇਵਾਰੀ ਅਤੇ ਸੰਯਮ ਦੇ ਨਾਲ ਸਥਿਤੀ ਸੰਭਾਲ ਰਹੇ ਨੇ। ਸਾਡਾ ਮੰਨਣਾ ਹੈ ਕਿ ਸੀਜ਼ ਫਾਇਰ ਦਾ ਅਧਿਕਾਰੀ ਲੈਵਲ ਤੇ ਹੀ ਆਪਸ ਵਿੱਚ ਬਾਤਚੀਤ ਕਰਕੇ ਹੱਲ ਕੀਤਾ ਜਾਣਾ, ਜਦਕਿ ਜੰਗ ਦੇ ਹਾਲਾਤ ਮੌਜੂਦਾ ਸੈਨਿਕਾਂ ਨੂੰ ਸੰਯਮ ਵਰਤਣਾ ਚਾਹੀਦਾ। ਉਧਰ ਪਾਕਿਸਤਾਨ ਦੇ ਰਾਸ਼ਟਰਪਤੀ ਆਸਫ ਅਲੀ ਜ਼ਰਦਾਰੀ ਨੇ ਕਿਹਾ ਕਿ ਪਾਕਿਸਤਾਨ ਨੇ ਭਾਰਤੀ ਹਮਲੇ ਦਾ ਕਰਾਰਾ ਜਵਾਬ ਦਿੱਤਾ। ਐਕਸ ਪੋਸਟ ਵਿੱਚ ਉਹਨਾਂ ਲਿਖਿਆ ਕਿ ਸਾਨੂੰ ਹਮੇਸ਼ਾ ਤੋਂ ਹੀ ਆਪਣੀ ਆਰਮੀ ਤੇ ਭਰੋਸਾ ਰਿਹਾ, ਅਸੀਂ ਭਾਰਤ ਦੀ ਸੈਨਾ ਦੀ ਤਾਕਤ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਾਇਆ। ਜ਼ਰਦਾਰੀ ਨੇ ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਕਿ ਭਾਰਤ ਦੇ ਖਿਲਾਫ ਹਾਲੀਆ ਜੰਗ ਵਿੱਚ ਮਿਲੀ ਵੱਡੀ ਜਿੱਤ ਦਾ ਜਸ਼ਨ ਮਨਾਓ ਅਤੇ ਸ਼ਹੀਦਾਂ ਲਈ ਦੁਆਵਾਂ ਕਰੋ। ਉਹਨਾਂ ਕਿਹਾ ਕਿ ਭਾਰਤ ਦੀ ਬਿਨਾਂ ਉਕਸਾਉਣ ਵਾਲੀ ਅਤੇ ਹੋਰ ਕਾਰਵਾਈ ਵਿੱਚ ਪਾਕਿਸਤਾਨ ਨੇ ਘੱਟੋ ਘੱਟ ਤੇਤੀ ਦੇ ਨਾਗਰਿਕ ਸ਼ਹੀਦ ਹੋਏ ਤੇ ਬਾਈ ਬਾਹਠ ਲੋਕ ਜ਼ਖਮੀ ਹੋਏ ਨੇ। ਉਧਰ ਸ਼ਾਮ ਨੂੰ ਸੀਜ਼ ਫਾਇਰ ਦੇ ਕਰੀਬ ਤਿੰਨ ਘੰਟੇ ਬਾਅਦ ਹੀ ਪਾਕਿਸਤਾਨ ਨੇ ਦਾਅਵਾ ਕੀਤਾ ਕਿ ਪਾਕਿਸਤਾਨ ਨੇ ਸੀਜ਼ ਭਾਰਤ ਨੇ ਸੀਜ਼ ਫਾਇਰ ਦਾ ਉਲੰਘਣ ਕੀਤਾ। ਪਾਕਿਸਤਾਨ ਨੇ ਕਿਹਾ ਕਿ ਪਿਸ਼ਾਵਰ ਏਅਰਪੋਰਟ ਦੇ ਨੇੜੇ ਡਿਫੈਂਸ ਸਿਸਟਮ ਨੇ ਭਾਰਤੀ ਡਰੋਨ ਹੇਠਾਂ ਸੁੱਟੇ ਨੇ। ਇਹ ਪਾਕਿਸਤਾਨ ਵੱਲੋਂ ਜਿਹੜੇ ਭਾਰਤ ਤੇ ਇਲਜ਼ਾਮ ਲਗਾਏ ਗਏ ਨੇ, ਇਹ ਵੱਖ-ਵੱਖ ਜਿਹੜਾ ਮੀਡੀਆ ਦੇ ਵਿੱਚ ਖਬਰਾਂ ਛਪੀ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਲੇਕਿਨ ਸੱਚਾਈ ਇਹ ਕਿ ਬੀਤੀ ਰਾਤ ਹੀ ਤਿੰਨ ਘੰਟੇ ਬਾਅਦ ਜਿਹੜਾ ਵਾ ਉਹ ਪਾਕਿਸਤਾਨ ਵੱਲੋਂ ਫਿਰ ਸੀਜ਼ ਫਾਇਰ ਦੀ ਉਲੰਘਣਾ ਕੀਤੀ ਜਾ ਰਹੀ ਹੈ, ਕਿਉਂਕਿ ਪਾਕਿਸਤਾਨ ਕਦੀ ਵੀ ਆਪਣੀਆਂ ਗਲਤੀਆਂ ਪ੍ਰਵਾਨ ਨਹੀਂ ਕਰਦਾ ਗਾ। ਲਗਾਤਾਰ ਭਾਰਤ ਦੇ ਵਿੱਚ ਉਹਨੇ ਜਿਹੜੇ ਅੱਤਵਾਦੀ ਭੇਜੇ ਨੇ, ਖਾਸ ਕਰਕੇ ਹਾਲ ਹੀ ਜਿਹੜੀ ਬਾਈ ਅਪ੍ਰੈਲ ਦੀ ਘਟਨਾ ਕਿ ਪਹਿਲਗਾਮ ਦੇ ਵਿੱਚ ਬੇਕਸੂਰ ਜਿਹੜੇ ਨੇ ਛੱਬੀ ਲੋਕ ਮਾਰੇ ਗਏ ਨੇ, ਉਸ ਦੇ ਸਬੰਧ ਵਿੱਚ ਹੀ ਭਾਰਤ ਵੱਲੋਂ ਆਪਰੇਸ਼ਨ ਸਿੰਦੂਰ ਦੇ ਤਹਿਤ ਪਾਕਿਸਤਾਨ ਸਥਿਤ ਨੌ ਜਿਹੜੇ ਅੱਤਵਾਦੀਆਂ ਦੇ ਟਿਕਾਣੇ ਸੀ ਉਹਨਾਂ ਨੂੰ ਜਿਹੜਾ ਵਾ ਢਹਿ ਢੇਰੀ ਕੀਤਾ ਸੀ ਤੇ ਉਸ ਤੋਂ ਬਾਅਦ ਜਿਹੜਾ ਵਾ ਪਾਕਿਸਤਾਨ ਚਲਾਉਣ ਲੱਗ ਪਿਆ ਸੀ ਕਿ ਬਹੁਤ ਸਾਰੇ ਉਹਨਾਂ ਦੇ ਵਿਸ਼ਵ ਪ੍ਰਸਿੱਧ ਜਿਹੜੇ ਮੋਸਟ ਵਾਂਟਡ ਖਤਰਨਾਕ ਅੱਤਵਾਦੀ ਸੀ ਉਹ ਮਾਰੇ ਗਏ ਸੀ। ਔਰ ਉਸ ਤੋਂ ਬਾਅਦ ਪਾਕਿਸਤਾਨ ਨੇ ਭਾਰਤ ਦੇ ਕਈ ਇਲਾਕਿਆਂ, ਖਾਸ ਕਰਕੇ ਜੰਮੂ ਕਸ਼ਮੀਰ ਔਰ ਪੰਜਾਬ ਦੇ ਵਿੱਚ ਡਰੋਨ ਦੇ ਰਾਹੀਂ, ਮਿਜ਼ਾਈਲਾਂ ਦੇ ਰਾਹੀਂ ਅਟੈਕ ਕੀਤੇ ਨੇ, ਜਿਸ ਨੂੰ ਭਾਰਤੀ ਸੈਨਾ ਨੇ ਹਵਾ ਵਿੱਚ ਹੀ ਨਕਾਰ ਨਸ਼ਟ ਕਰ ਦਿੱਤਾ ਸੀ। ਉਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ ਦੀ ਇੰਟਰਵਿਊ ਦਖਲ ਆਉਂਦਾ ਤੇ ਦੋਨਾਂ ਦੇਸ਼ਾਂ ਦੇ ਵਿੱਚ ਸੀਜ਼ ਫਾਇਰ ਦਾ ਐਲਾਨ ਹੁੰਦਾ, ਲੇਕਿਨ ਇਸ ਤੋਂ ਪੰਜ ਵਜੇ ਸੀਜ਼ ਫਾਇਰ ਦਾ ਐਲਾਨ ਹੁੰਦਾ, ਲੇਕਿਨ ਤਿੰਨ ਘੰਟੇ ਬਾਅਦ ਫਿਰ ਜੰਮੂ ਕਸ਼ਮੀਰ ਜਾਂ ਐਲ ਓ ਸੀ ਦੇ ਏਰੀਏ ਜਾਂ ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਪਾਕਿਸਤਾਨ ਵੱਲੋਂ ਫਿਰ ਸੀਜ਼ ਫਾਇਰ ਤੋੜ ਕੇ ਉਲੰਘਣਾ ਕੀਤੀ ਗਈ। ਤੇ ਹੁਣ ਪਾਕਿਸਤਾਨ ਦੇ ਰਾਸ਼ਟਰਪਤੀ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਵੱਲੋਂ ਫਿਰ ਤੋਂ ਭਾਰਤ ਉੱਪਰ ਦੋਸ਼ ਮੜ੍ਹੇ ਜਾ ਰਹੇ ਨੇ। ਤੇ ਅੱਜ ਗਿਆਰਾਂ ਵਜੇ ਭਾਰਤ ਦੇ ਵਿਦੇਸ਼ ਮੰਤਰਾਲੇ ਤੇ ਰੱਖਿਆ ਮੰਤਰਾਲੇ ਵੱਲੋਂ ਪ੍ਰੈਸ ਕਾਨਫਰੰਸ ਹੈ, ਪਾਕਿਸਤਾਨ ਦੇ ਦੋਸ਼ਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇਗਾ ਭਾਰਤ ਸਰਕਾਰ ਵੱਲੋਂ ਔਰ ਦੇਸ਼ ਨੂੰ ਸੱਚਾਈ ਦੱਸੀ ਜਾਊਗੀ ਕਿ ਆਖਰ ਪਾਕਿਸਤਾਨ ਕਿੰਨਾ ਕਸੂਰਵਾਰ ਹੈ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab.